ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਤੁਹਾਨੂੰ ਦਿਖਾਉਣਾ ਵੀਰੇ ਆਪਾਂ ਗਾਂ ਇੱਕ, ਕੋਈ ਚੱਕਰ ਨਹੀਂ ਤਾਂ ਹੋ ਜਾਂਦੀ ਆ, ਇਹ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਇਹ ਵੀ ਭਰ ਗਈ ਕਿਤੇ ਬੰਦ ਤਾਂ ਨਹੀਂ ਹੋਈ?
ਗਾਂ ਵੀਰੇ ਜੋ ਕਿ ਇਹਦਾ ਮੈਗਨੀਸ਼ੀਅਮ ਗਾਂ ਦਾ ਬਹੁਤ ਘੱਟ ਚੁੱਕਿਆ, ਪੋਟਾਸ਼ੀਅਮ ਘੱਟ ਗਿਆ ਤੇ ਮਨ ਕੈਲਸ਼ੀਅਮ ਲੈਵਲ ਤਾਂ ਘੱਟ ਹੀ ਘਟਦਾ ਹੁੰਦਾ ਗਾ, ਫਿਰ ਵੀ ਕੈਲਸ਼ੀਅਮ ਵਿੱਚ ਲੋਕ ਲਵਾ ਲੈਂਦੇ ਨੇ ਵੀ ਬੋਤਲ ਲਾ ਕੰਚ ਵਾਲੀ। ਤੇ ਉਹ ਤੋਂ ਬਾਅਦ ਵੀਰੇ ਜੇ ਆਪਾਂ ਇਹ ਚੀਜ਼ਾਂ ਪਹਿਲਾਂ ਵੀ ਹੱਲ ਕਰ ਲਈਏ, ਇਹਨੇ ਵੀਰੇ ਛੂਣਾ, ਛੂਣ 'ਚ ਇਹਨਾਂ ਦੇ ਪੈਣੇ 4-5 ਹਜੇ, ਤੇ ਜਮਾਂ ਬਹਿ ਗਈ, ਜਮਾਂ ਉੱਠਣੋਂ ਹਟ ਗਈ। ਉਹ ਆਪਣੇ ਸਮਾਨ ਲਾਇਆ ਇਹਦੇ ਬੋਤਲਾਂ ਆਪਾਂ ਡਰਿੱਪਾਂ ਵਗੈਰਾ ਲਾ ਰਹੇ ਹੈਗੇ। ਉਹ ਤਾਂ ਹਰੇਕ ਬੰਦੇ ਹੀ ਲਾ ਦਿੰਦਾ ਚੀਜ਼ਾਂ, ਕਿਸੇ ਨੂੰ ਸਭ ਨੂੰ ਪਤਾ ਹੁੰਦਾ ਗਾ। ਪਰ ਇੱਕ ਚੀਜ਼ ਐਕਸਟਰਾ ਵੀਰੇ ਵਿੱਚ ਆਪਾਂ ਨੂੰ ਲਾਉਣੀ ਪੈਂਦੀ ਘੋਲ ਕੇ ਯਾਰ, ਉਹਦਾ ਰਿਸਕ ਹੁੰਦਾ ਉਹ ਲਾਉਣ ਦਾ। ਉਹ ਵੀਰੇ ਕਹਿੰਦੇ ਆਪਾਂ ਵੀਡੀਓ 'ਚ ਨਹੀਂ ਬੋਲ ਸਕਦੇ ਵੀ ਕੀ ਲਾਉਣੇ ਹੁੰਦੇ ਆ, ਉਹ ਕੀ ਪਤਾ ਕਈ ਵਾਰੀ ਤੇ ਆਪਦੇ 'ਤੇ ਬਲੇਮ ਆ ਜਾਂਦਾ। ਉਹ ਬਲੇਮ ਹੋਣ ਤੋਂ ਬਾਅਦ ਵੀਰੇ ਫੇਰ ਕਹਿੰਦੇ ਨੇ, ਅਗਲਾ ਕਹਿੰਦਾ ਵੀ ਤੂੰ ਉਹੀ ਲਾਈ ਜਾਂਦਾ, ਕਈ ਵਾਰੀ ਦੱਸਦੀ ਅਗਲੇ ਨੂੰ ਡਰ ਜਾਂਦਾ ਹੈਗਾ। ਆਪਣੇ ਵੀਰੇ ਘੱਟੋ ਘੱਟ ਆਹ ਹਫ਼ਤੇ 'ਚ 6, 7, ਅੱਠਵੀਂ ਵੜੀ ਹੈ ਜੀ ਆਹ। ਕੋਈ ਵੜੀ ਵੀਰੇ ਮਰੀ ਨਹੀਂ ਹੈਗੀ, ਜਿਹੜੀਆਂ ਮੰਨਾ ਦਹਾਂ ਤੋਂ ਬੈਠੀਆਂ ਦੀਆਂ ਉਹ ਵੀ ਖੜੀਆਂ ਹੋ ਗਈਆਂ ਸਮਾਨ ਲਾ ਕੇ। ਜਿਹੜਾ ਸਮਾਨ ਆਪਾਂ ਲਾ ਰਹੇ ਹਾਂ ਹੁਣ ਆਪਾਂ, ਜਿਵੇਂ ਇਹਦੇ ਮਾਈਫੈਕਸ ਲਾਤੀ, ਰਾਰਲ ਲਾਤੀਆਂ, ਮਿਕੋ ਪ੍ਰੋਟੈਕਸ਼ਨ ਲਾਤਾ, ਕਟਾਸ਼ੋਲ ਲਾਤਾ, ਤੇ ਇਹ ਚੀਜ਼ਾਂ ਦਾ ਆਪਾਂ ਹੁਣ ਆਪਾਂ ਹਰੇਕ ਹੀ ਲਾਉਣਾ ਤਾਂ ਵੀ ਹਾਂ ਮਲਟੀ ਵਿਟਾਮਿਨ ਦੇ ਦਿਓ ਵੱਧ ਤੋਂ ਵੱਧ, ਵਿਟਾਮਿਨ B1 ਵਗੈਰਾ ਦੇ ਜਾਂਦਾ, ਲਾ ਦਿੰਦਾ ਹੈਗਾ। ਛੂਣ ਤੇ ਦੇਣੇ ਇਹਦੇ ਪੈਣੇ 5-6। ਤੇ ਇਹ ਚੀਜ਼ ਜੇ ਆਪਾਂ ਘਰੇ ਨਾ ਹੀ ਆਵੇ ਤਾਂ ਕੀ ਕਰਨਾ ਆਪਾਂ ਨੇ? ਪਹਿਲਾਂ ਇੱਕ ਨਾ ਵੀਰੇ ਜੈਲ ਆਉਂਦੀ ਆ, ਜੈਲ ਦਾ ਨਾਮ ਹੈਗਾ ਪਾਊਡਰ ਜੈਲ ਆ, ਪਾਊਡਰ ਲੈਕਟ। ਇਹਦੇ ਵਿੱਚ ਪੋਟਾਸ਼ੀਅਮ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ ਗਾ। ਨਵੀਂ ਆਉਣ ਲੱਗੇ ਵੀਰੇ ਕੰਪਨੀ ਜੀਨਕਸੀ ਆ, ਜਿਹਨਾਂ ਦਾ ਪਾਊਡਰ 600 ਆਉਂਦਾ ਗਾ। ਉਹ ਜੈਲਾਂ ਵੀਰੇ ਕਹਿੰਦੇ ਨੇ ਕਈ ਪੰਜ ਜੈਲਾਂ ਬਾਅਦ 'ਚ ਵੀ ਪਾਉਣੀਆਂ, ਆਪਾਂ ਇਹਨੂੰ ਵੀ ਜੈਲਾਂ ਪਿਆਵਾਂਗੇ। ਉਹਦੇ 'ਚ ਉਹਦੇ ਇੰਨੀ ਯਾਰ ਐਨਰਜੀ ਆ ਕਹਿੰਦੇ ਨੇ, ਤੇ ਵੀ ਉਹ ਵੀਰੇ ਉਹਨਾਂ ਚੰਗੀ ਭਲੀ ਕਹਿੰਦੇ ਬੈਠੀ ਗਾਂ ਵੀ ਖੜੀ ਹੋ ਜਾਂਦੀ ਆ। ਤੇ ਇਹ ਗਾਂ ਵੀ ਬੋਤਲ ਲੱਗ ਲੈਣ ਦੋ, ਖੜੀ ਹੋ ਗਈ, ਹੁਣ ਆਪਾਂ ਦਿਖਾਵਾਂਗੇ ਨਾਲ ਹੀ ਜੋੜ ਕੇ ਵੀਡੀਓ ਦੇ ਨਾਲ ਹੀ ਇਹਦੇ ਆਪਾਂ ਜੋੜਾਂਗੇ ਵੀ ਖੜੀ ਹੋ ਗਈ। ਤੇ ਉਹ ਵੀਰੇ ਕਹਿੰਦੇ ਨੇ ਜੈਲਾਂ ਪੈਦਾ ਕਰੋ। ਤੇ ਇੱਕ ਨਾ ਆਪਣਾ ਉਹ ਆਉਂਦਾ ਵੀਰੇ ਮੈਗਨੀਸ਼ੀਅਮ ਸਲਫੇਟ ਆਉਂਦਾ ਹੁੰਦਾ ਗਾ, ਮੈਗਨੀਸ਼ੀਅਮ ਸਲਫੇਟ ਆਉਂਦਾ, ਤੇ ਉਹ ਆਪਣੇ ਡੇਲੀ ਮੂੰਹ ਰਾਹੀਂ 100-100 ਗ੍ਰਾਮ ਘੋਲ ਕੇ ਮੱਝ ਨੂੰ, ਗਾਂ ਚਾਹੇ ਮੱਝ ਜਾਂ ਵੀ ਗਾਂ ਨੂੰ ਪਿਆ ਦਿਆ ਕਰੋ ਸੂਣ ਤੋਂ ਪਹਿਲਾਂ। ਉਹਦੇ ਨਾਲ ਕਾਰਨ ਕੀ ਹੈ ਕਿ ਮੈਗਨੀਸ਼ੀਅਮ ਵੀ ਘਟਦਾ ਉਹਦੇ ਨਾਲ, ਇੱਕ ਉਹਦਾ ਭੁੱਖ ਬਹੁਤ ਵੱਧਦੀ ਆ ਮੈਗਨੀਸ਼ੀਅਮ ਸਲਫੇਟ ਨਾਲ। ਤੇ ਇਹ ਚੀਜ਼ਾਂ ਆਪਾਂ ਪਿਆ ਦਿਆ ਕਰੋ ਨਾਲ, ਜਿਵੇਂ ਆਪਾਂ ਪੀਟਾ ਮਿਕਸ ਗੋਲਡ, ਫੋਟਾਫੋਸ ਵਗੈਰਾ, ਇਹ ਵੀ ਨਾਲ ਵੀਰੇ ਦੇ ਦਿਆ ਕਰੋ ਮਾੜਾ ਮਾੜਾ, ਕੋਈ ਮਹਿੰਗਾ ਨਹੀਂ ਪੈਂਦਾ ਹੈਗਾ। ਆਪਾਂ ਇੱਕ ਵਾਰ ਕਹਿ ਦਿੰਦੇ ਵੀ ਇੰਨਾ ਚੀਜ਼ ਮਹਿੰਗੀ ਆ ਗਈ, ਪਰ ਡੇਲੀ ਪਾਉਣੀ ਆਪਾਂ ਨੂੰ, ਉਹ ਵੀ ਆਪਣੇ ਉਹ 50 ਕੁ ਰੁਪਏ ਰਹਿ ਜਾਂਦੇ ਨੇ ਡੇਲੀ ਦੇ ਟੀਨ ਦੇ। ਪਰ ਜਦੋਂ ਬੇੜੀ ਬਹਿ ਜੇ ਤਾਂ ਉਹਦੇ ਵੀਰੇ 5-6 ਹਜ਼ਾਰ ਰੁਪਈਆ ਲੱਗਣਾ ਤੱਕ ਸੁਭਾਵਿਕ ਦੀ ਗੱਲ ਆ, ਛੋਟੀ ਜਿਹੀ ਗੱਲ ਆ।
ਹੈਲੋ,
ਆਪਾਂ 5-6 ਹਜ਼ਾਰ ਜੇ ਲਾਉਂਦੇ ਨੂੰ ਆਪਾਂ 500 ਰੁਪਈਏ ਲਾ ਲਈਏ, ਹਨਾ, ਫੋਟਾਫੋਸ ਲੈ ਲਈਏ ਆਪਾਂ ਇੱਕ, ਮੈਗਨੀਸ਼ੀਅਮ ਸਲਫੇਟ ਲਾ ਲਈਏ, ਤੇ ਸਾਰਾ 1000 ਕੁ ਰੁਪਏ ਦਾ ਸਮਾਨ ਆ ਜਾਂਦਾ।
ਕੀ ਬਣਨਾ ਸੀਗਾ? ਵਧੀਆ ਲਿਆ ਪੈਸੇ ਲਿਆ ਚੱਕ ਕੇ
ਤੇ ਦੋ ਜੈਲਾਂ ਪਿਆ ਦਈਏ।
ਤੇ ਹੁਣ ਭੈਣ ਚੋਦ ਉਹ ਲਾ ਦੇ।
ਨਾਲੇ ਤਾਂ ਵੀਰੇ ਕਹਿੰਦੇ ਨੇ ਤੁਸੀਂ ਮੰਨ ਲਓ ਹੁਣ ਗਾਂ ਬੈਠੀ ਆ, ਹੁਣ ਇਹਨਾਂ ਨੂੰ ਕਿੰਨੀ ਤਕਲੀਫ ਹੁੰਦੀ ਆ ਨਾ, ਆਪਾਂ ਉਹ ਕਰਦੇ ਆ, ਤਕਲੀਫ ਹੁੰਦੀ ਹੈ।
ਇਹ ਤੂੰ ਕਢਾ ਕੇ ਤੈਨੂੰ 15 ਦਿਨ ਹੋ ਗਏ ਕਰਦੇ ਨੂੰ, ਤੜਕੇ ਕਢਾਊ ਤੜਕੇ ਕਢਾ ਲਊ।
ਤੇ ਨਾਲੇ ਵੀਰੇ ਜਿਹੜੀ ਇਹਨੂੰ ਕਹਿੰਦੇ ਆਪਣਾ ਟਾਈਮ ਵੇਸਟ ਹੁੰਦਾ ਗਾ, ਨਾਲੇ ਫਾਰਮ ਨੂੰ ਨੁਕਸਾਨ ਹੁੰਦਾ ਗਾ, ਉਹ ਵੱਖ ਰਹਿੰਦਾ ਗਾ।
ਲੈ ਮੈਂ ਹੁਣ ਐਂ ਪਈ ਜਾਊਂ, ਪਈ ਜਾਊਂ। ਤੂੰ ਪੈਸੇ ਲਿਆ ਕੇ 1.75 ਮਹੀਨੇ ਦੀ ਗੱਭਣ, 1.75 ਮਹੀਨੇ ਦੀ ਗੱਭਣ 28,000 ਦੀ ਬਣਦੀ ਆ।
ਹੁਣ ਅੰਦਰ ਬੱਚਾ ਹੁਣ ਕਿਵੇਂ ਹੋਊਗਾ ਅੰਦਰ, ਹਜੇ ਹਜੇ ਸੂਊਗੀ, ਹੁਣ ਇਹਨਾਂ ਟਾਈਮ ਰਹਿੰਦਾ ਗਾ, ਤੇ ਉਹ ਕਰਕੇ ਉਹ ਕਰਨਾ ਪੈਂਦਾ।
ਇੱਕ 10 ਕਿਲੋ ਦੁੱਧ ਆ, ਗੱਭਣ ਨਹੀਂ ਹੈਗੀ, 22,000 ਦੀ ਬਣਦੀ ਆ।
ਤੇ ਹੁਣ ਆਪਾਂ ਲਾ ਰਹੇ ਹਾਂ ਡਰਿੱਪਾਂ, ਬਸ ਬੋਤਲ ਲੱਗ ਗਈ ਤੇ ਆਪਾਂ ਬੋਤਲਾਂ ਸੱਟੇ ਆਪਣੇ ਗਰਮ ਪਾਣੀ ਦੇ ਵਿੱਚ, ਤੇ ਆਪਣੇ ਰੂਮਰ ਲਾਇਆ ਇਹਦੇ ਤੇ ਕੰਡਾ ਵੀਰੇ, ਕੰਡੇ ਜੋੜ ਲਾਉਣਾ ਪੈਂਦਾ ਸਮਾਨ ਆਪਣਾ ਉਹ।
ਐ ਨਹੀਂ ਤੂੰ ਪੈਸੇ ਕਢਾ ਕੇ ਲੈ ਕੇ ਬੈੜੀ ਤੇਰੇ ਹੱਥ 'ਚ ਪੈਸੇ ਮੇਰੇ ਹੱਥ 'ਚ।
ਤੋਂ ਬਾਅਦ ਬੈੜੀ ਲੈਣ ਉਹਦੀ ਜਾਊਗੀ।
ਤੇ ਆਪਾਂ ਲਾਉਣੇ ਆ ਮੂੰਹ ਵੱਢਿਆ ਹੋਇਆ ਬੋਤਲ ਦਾ ਤੇ RL ਤੇ ਇੱਕ ਇਹ ਲੈਂਬਕ।
ਅਗਲੇ ਦੇ ਮਾਲਕ ਨੂੰ ਬਾਈ ਆਪਣੇ ਵਿੱਚ ਕੋਈ ਦਵਾ ਕੇ।
ਬਾਕੀ ਵੀਰੇ ਬੋਤਲਾਂ ਆਪਾਂ ਲਾਉਣ ਵਾਲੇ ਜਦੋਂ ਕੱਲੀ ਕੱਲੀ ਬੋਤਲ ਲਾਉਣੇ ਤਾਂ ਬਹੁਤ ਟਾਈਮ ਲੱਗ ਜਾਂਦਾ।
ਪੈਸੇ ਦਾ ਵਧੀਆ।
ਦੋ ਇਕੱਠੇ ਲਾ ਦਿਆ ਕਰੂੰਗਾ ਕਰਕੇ ਵੀਰੇ, ਦੋ ਇਕੱਠੇ ਲਾਉਣ ਦੇ ਨਾਲ ਬੋਤਲਾਂ ਸਹੀ ਲੱਗ ਜਾਂਦੀਆਂ ਨੇ, ਟਾਈਮ ਘੱਟ ਖਰਾਬ ਹੁੰਦਾ ਗਾ ਤੇ ਚੱਕਰ ਕੋਈ ਨਹੀਂ ਹੁੰਦਾ ਵੀਰੇ ਲਾਉਣ ਦਾ।
ਨਹੀਂ ਆਇਆ ਵਾਲਾ ਚੱਕ।
ਠੀਕ ਹੈ ਜੀ, ਇਹ ਲਾ ਦਿਓ, ਤੁਹਾਡੀ ਗਾਂ, ਆਪਣੇ ਭਰਾਵਾਂ ਦੀ ਗਾਂ ਬੈਠੀ ਆ, ਖੜੀ ਹੋ ਜਾਊ। ਤੇ ਕਹਿੰਦੇ ਪੁੱਛਣਾ ਹੋਵੇ ਭਰਾ ਨੇ ਗਾਂ ਆਪਸ ਵੀ ਖੜੀ ਨਹੀਂ ਹੁੰਦੀ ਤਾਂ ਵੀਰੇ ਆਪਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋਗੇ।
ਮੈਂ
ਆਪਣਾ ਨੰਬਰ ਹੈਗਾ 9879987717, ਠੀਕ ਆ। ਉਹ ਬੜਾ ਪਾਊਡਰ ਬਣਾਉਣਾ ਘੋਲ ਕੇ ਵੀਰੇ ਪੁੱਛਣਾ ਗਾ, ਦੱਸਣਾ ਆਪਾਂ ਬਾਈ ਫੋਨ ਕਰ ਲਓ ਜਿਹਨੇ ਪੁੱਛਣਾ ਹੋਵੇ ਤੇ, ਪਰ ਆਪਾਂ ਵੀਰੇ ਊਂ ਨਹੀਂ ਦੱਸਦੇ ਹੈਗੇ। ਬਾਕੀ ਵੀਡੀਓ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਹੋਰ ਭਲਾ ਹੋ ਜੇ ਤੇ ਬੜੀਆਂ ਉੱਠ ਖੜਨ ਕਿਸੇ ਭਰਾ ਦੀਆਂ। ਕੋਈ ਏਡਾ ਇਸ਼ੂ ਨਹੀਂ ਹੋਇਆ ਉੱਠਣ 'ਚ, ਉੱਠ ਖੜਦੀਆਂ ਨੇ ਵੀਰੇ।